ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਦਸ਼ਮੇਸ਼ ਪਿਤਾ ਜੀ ਦੀ ਕਿਰਪਾ ਦੇ ਨਾਲ, ਜੋ ਦਸ਼ਮੇਸ਼ ਪਿਤਾ ਦੇ ਬਖਸ਼ੇ ਹੋਏ ਅੰਮ੍ਰਿਤਧਾਰੀ ਨਿਤਨੇਮੀ ਤਿਆਰ ਬਰ ਤਿਆਰ ਸਿੰਘ, ਜਿਨ੍ਹਾਂ ਤੇ ਬਹੁਤ ਵੱਡੀ ਬਖਸ਼ਿਸ਼ ਹੈ ਰੂਹਾਨੀ ਸ਼ਕਤੀਆਂ ਦੀ, ਦਸ਼ਮੇਸ਼ ਪਿਤਾ ਨੇ ਬਹੁਤ ਦਿਵ ਦ੍ਰਿਸ਼ਟੀ ਬਖਸ਼ਿਸ਼ ਕੀਤੀ ਹੈ। ਦਾਸ ਗੱਲ ਕਰ ਰਿਹਾ ਹੈ ਭਾਈ ਸਾਹਿਬ ਭਾਈ ਬਗੀਚਾ ਸਿੰਘ ਜੀ, ਜਿਨ੍ਹਾਂ ਦੀਆਂ ਵੀਡੀਓ ਆਪਨੇ ਬਹੁਤ ਵੇਖੀਆਂ ਹਨ। ਦਾਸ ਨੂੰ ਵੀ ਦਸ਼ਮੇਸ਼ ਪਿਤਾ ਨੇ ਕਿਰਪਾ ਕਰਕੇ ਕੁਝ ਸੋਝੀ ਬਖਸ਼ੀ ਹੈ। ਇਹਨਾਂ ਦੇ ਨਾਲ ਬਚਨ ਕਰਕੇ ਮੈਨੂੰ ਇਹ ਅਨੁਭਵ ਹੋਇਆ ਹੈ ਕਿ ਜੋ ਬਖਸ਼ਿਸ਼ ਇਹਨਾਂ ਤੇ ਦਸ਼ਮੇਸ਼ ਪਿਤਾ ਦੀ ਪ੍ਰਤੱਖ ਵਰਤ ਰਹੀ ਹੈ, ਉਹ ਕਿਸੇ ਵਿਰਲੇ ਹੀ ਗੁਪਤ ਸਿੰਘ ਤੇ ਹੋਏਗੀ, ਪਰ ਪ੍ਰਗਟ ਰੂਪ ਦੇ ਵਿੱਚ ਸਤਿਗੁਰੂ ਦੀ ਬਹੁਤ ਵੱਡੀ ਇਹਨਾਂ ਤੇ ਰਹਿਮਤ ਹੈ। ਤੇ ਇਹਨਾਂ ਦੀ ਇੱਕੋ ਹੀ ਇੱਕ ਭਾਵਨਾ ਹੈ, ਇਹ ਚਾਹਣ ਤੇ ਅੱਜ ਕਰੋੜਾਂ ਅਰਬਾਂ ਖਰਬਾਂ ਰੁਪਏ ਕਮਾ ਸਕਦੇ ਹਨ, ਕਿਉਂਕਿ ਐਸੀ ਦਿਵ ਦ੍ਰਿਸ਼ਟੀ, ਐਸੀਆਂ ਬਖਸ਼ਿਸ਼ਾਂ, ਐਸੀਆਂ ਦਾਤਾਂ ਇਹਨਾਂ ਕੋਲੇ ਹਨ ਜੋ ਅੱਜ ਕਿਸੇ ਕੋਲ ਵੀ ਦਿਖਾਈ ਨਹੀਂ ਦਿੰਦੀਆਂ। ਪਰ ਇਹਨਾਂ ਦੀ ਇੱਕੋ ਹੀ ਭਾਵਨਾ ਹੈ ਕਿ ਸਾਰੇ ਗੁਰਬਾਣੀ ਦੇ ਨਾਲ ਜੁੜਨ ਤੇ ਗੁਰਬਾਣੀ ਦੇ ਵਿੱਚੋਂ ਕੀ ਨਹੀਂ ਮਿਲ ਸਕਦਾ। ਜੋ ਚਾਹੈ ਸੋਈ ਮਿਲੈ, ਨਾਨਕ ਹਰ ਗੁਣ ਗਾਏ। ਵੀ ਪ੍ਰਭੂ ਦਾ ਨਾਮ ਜਪੋ, ਗੁਰਬਾਣੀ ਪੜ੍ਹੋ, ਜੋ ਚਾਹੋਗੇ ਉਹ ਤੁਹਾਨੂੰ ਮਿਲ ਜਾਏਗਾ। ਕਿਸੇ ਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ। ਭਾਈ ਬਗੀਚਾ ਸਿੰਘ ਜੀ ਦਾ ਇਹੀ ਬਾਰ-ਬਾਰ ਸੰਗਤਾਂ ਨੂੰ ਕਹਿਣਾ ਹੈ ਕਿ ਤੁਸੀਂ ਫੋਨ ਤੇ ਠੀਕ ਹੈ, ਮੈਥੋਂ ਸਲਾਹ ਲੈ ਲਵੋ, ਬਚਨ ਕਰ ਲਵੋ। ਜੋ ਸਤਿਗੁਰੂ ਨੇ ਮੈਨੂੰ ਸੋਝੀ ਬਖਸ਼ੀ ਹੈ, ਜੋ ਕੁਝ ਮੈਂ ਕਰ ਸਕਦਾ ਹਾਂ, ਮੈਂ ਕਰਦਾ ਹਾਂ ਤੇ ਕਰਾਂਗਾ। ਮੈਂ ਭੱਜਦਾ ਨਹੀਂ ਗੁਰਸਿੱਖਾਂ ਵਾਸਤੇ, ਸਾਰਾ ਕੁਝ ਮੈਂ ਸਮਰਪਿਤ ਹਾਂ। ਪਰ ਸਾਰਾ ਕੁਝ ਗੁਰਬਾਣੀ ਵਿੱਚ ਹੈ, ਗੁਰਬਾਣੀ ਤੋਂ ਪਰੇ ਕੁਝ ਵੀ ਨਹੀਂ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਆਪਾਂ ਨੂੰ ਇਸ ਗੱਲ ਦਾ ਭਲੀ ਪ੍ਰਕਾਰ ਪਤਾ ਵੀ ਹੈ। ਫਿਰ ਵੀ ਅਸੀਂ ਅਨਮਤੀਏ ਜਿਹੜੇ ਲੋਕ ਹਨ, ਜਿਨ੍ਹਾਂ ਨੂੰ ਜਿਵੇਂ ਕਹਿੰਦੇ ਵੀ ਕੋਈ ਇੱਕ ਗੰਢੀ ਕਿਸੇ ਨੂੰ ਹਲਦੀ ਦੀ ਮਿਲ ਗਈ, ਪੰਸਾਰੀ ਬਣ ਕੇ ਬਹਿ ਗਿਆ, ਉਹ ਗੱਲ ਹੈ। ਤੇ ਗੁਰਬਾਣੀ ਦਾ ਗਿਆਨ ਤਾਂ ਸਮੁੰਦਰ ਹੈ, ਇਹਦਾ ਕੋਈ ਅੰਤ ਨਹੀਂ ਹੈ। ਤੇ ਗੁਰਬਾਣੀ ਦੀਆਂ ਸ਼ਕਤੀਆਂ ਅਥਾਹ ਹਨ, ਅੰਤ ਨਹੀਂ ਹੈ, ਪਰ ਕਮਾਈ ਦੀ ਲੋੜ ਹੈ। ਇਹੀ ਪ੍ਰੇਰਣਾ ਭਾਈ ਸਾਹਿਬ ਭਾਈ ਬਗੀਚਾ ਸਿੰਘ ਜੀ ਦੀ ਸਾਰਿਆਂ ਨੂੰ ਹੈ ਵੀ ਤੁਸੀਂ ਗੁਰਬਾਣੀ ਨਾਲ ਜੁੜੋ। ਗੁਰਬਾਣੀ ਤੋਂ ਕੀ ਨਹੀਂ ਤੁਹਾਨੂੰ ਪ੍ਰਾਪਤ ਹੋ ਸਕਦਾ, ਸਭ ਕੁਝ ਮਿਲ ਜਾਏਗਾ। ਸਭ ਕੁਝ ਇੱਥੇ ਹੀ ਹੈ, ਸਭ ਕੁਝ ਘਰ ਮਹਿ ਬਾਹਰ ਨਾਹੀ। ਬਾਹਰ ਟੋਲੈ ਸੋ ਭਰਮ ਭੁਲਾਈ। ਉਹ ਭਰਮ ਚ ਭੁੱਲੇ ਹੋਏ ਬਾਹਰ ਇੱਧਰ ਉੱਧਰ ਭਟਕਦੇ ਲੱਭਦੇ ਹੋ। ਇਹ ਨਾ ਕਰੋ, ਗੁਰੂ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਦੇ ਨਾਲ, ਗੁਰਬਾਣੀ ਦੇ ਨਾਲ ਜੁੜੋ।
ਇਹੀ ਇਹਨਾਂ ਦੀ ਬਹੁਤ ਵੱਡੀ ਪ੍ਰੇਰਣਾ ਹੈ ਤੇ ਸੈਂਕੜਿਆਂ ਨੂੰ, ਹਜ਼ਾਰਾਂ ਨੂੰ ਇਹਨਾਂ ਨੇ ਗੁਰਬਾਣੀ ਦੇ ਨਾਲ, ਇਸ ਪ੍ਰੇਰਣਾ ਦੇ ਨਾਲ ਜੋੜਿਆ ਹੈ, ਅਜੇ ਵੀ ਜੋੜ ਰਹੇ ਹਨ। ਦਸ਼ਮੇਸ਼ ਪਿਤਾ ਇਹਨਾਂ ਤੋਂ ਇਹ ਸੇਵਾ ਸਦਾ ਹੀ ਲੈਂਦੇ ਰਹਿਣ, ਪਰ ਬਾਰ-ਬਾਰ ਉਹਨਾਂ ਦੀ ਇਹੀ ਪ੍ਰੇਰਣਾ ਹੁੰਦੀ ਹੈ, ਭਾਈ ਸਾਰੇ ਗੁਰਬਾਣੀ ਨਾਲ ਜੁੜੋ। ਗੁਰੂ ਗ੍ਰੰਥ ਸਾਹਿਬ ਤੋਂ ਉੱਪਰ, ਗੁਰਬਾਣੀ ਤੋਂ ਉੱਪਰ ਕੁਝ ਵੀ ਨਹੀਂ ਹੈ। ਕਲਯੁਗ ਦੇ ਸਮੇਂ ਅੰਦਰ ਕਲ ਨਾਮ ਆਧਾਰਾ, ਨਾਮ ਦਾ ਹੀ ਇੱਕ ਆਸਰਾ ਹੈ। ਕਲ ਕੇਵਲ ਨਾਮ ਆਧਾਰ। ਇਸ ਵਾਸਤੇ ਵਾਹਿਗੁਰੂ ਨਾਮ ਦਾ ਅਭਿਆਸ ਕਰੋ, ਮੂਲ ਮੰਤਰ ਦਾ ਪਾਠ ਕਰੋ, ਗੁਰਬਾਣੀ ਦੇ ਸ਼ਬਦ ਪੜ੍ਹੋ, ਗੁਰਬਾਣੀ ਪੜ੍ਹੋ, ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ, ਗੁਰੂ ਕੀ ਸਿੱਖੀ ਧਾਰੋ। ਇਹੀ ਸਭ ਤੋਂ ਵੱਡੀ ਜੋ ਬਖਸ਼ਿਸ਼ ਹੈ, ਇਸ ਤੋਂ ਵਾਂਝੇ ਨਾ ਰਹਿ ਜਾਈਏ। ਇਹ ਸਮਾਂ ਹੈ, ਜੇ ਸਮਾਂ ਨਾ ਸੰਭਾਲਿਆ ਫਿਰ ਪੌੜੀ ਛੁਟਕੀ ਹੱਥ ਨਾ ਆਵੇ, ਅਹਿਲਾ ਜਨਮ ਗਵਾਇਆ ਵਾਲੀ ਗੱਲ ਹੋ ਜਾਏਗੀ। ਇਸ ਕਰਕੇ ਸਾਰਾ ਕੁਝ ਤੁਹਾਨੂੰ ਗੁਰੂ ਘਰ ਚੋਂ, ਗੁਰਬਾਣੀ ਚੋਂ ਪ੍ਰਾਪਤ ਹੋਏਗਾ। ਸੋ ਦਾਸ ਨੂੰ ਤਾਂ ਅੱਜ ਬਹੁਤ ਵੱਡੀ ਖੁਸ਼ੀ ਹੋ ਰਹੀ ਹੈ ਕਿ ਐਸੇ ਗੁਰਸਿੱਖ, ਇੱਕ ਬੰਦਗੀ ਵਾਲੀ ਰੂਹ, ਐਸੇ ਇੱਕ ਮਹਾਂਪੁਰਸ਼ ਨੂੰ ਮਿਲ ਕੇ ਤੇ ਬਹੁਤ ਮੈਂ ਆਪਣੇ ਆਪ ਵਿੱਚ ਇੱਕ ਮਾਣ ਵੀ ਮਹਿਸੂਸ ਕਰ ਰਿਹਾ ਹਾਂ ਵੀ ਐਸੇ ਵੀ ਬਖਸ਼ਿਸ਼ ਵਾਲੇ ਗੁਰੂ ਕੇ ਸਿੰਘ ਹਨ ਤੇ ਸਤਿਗੁਰੂ ਸਦਾ ਹੀ ਇਹਨਾਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਣ, ਇਸੇ ਤਰ੍ਹਾਂ ਪ੍ਰੇਰਣਾ ਕਰਦੇ ਰਹਿਣ। ਆਪਾਂ ਨਾਮ, ਗੁਰਬਾਣੀ, ਸੇਵਾ, ਸਿਮਰਨ ਦੇ ਨਾਲ ਸਦਾ ਜੁੜੀਏ, ਲਾਹਾ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।